ਬਿਜਲੀ ਤੋਂ ਬਿਨਾਂ, ਆ ਮੋਬਾਈਲਾਂ ਤੋਂ ਬਿਨਾਂ, ਟੀਵੀ ਤੋਂ ਬਿਨਾਂ ਸਾਦਾ ਪੁਰਾਣਾ ਜੀਵਨ। ਪਿੰਡਾਂ 'ਚ ਵਾਲਾ ਬਿਲਕੁਲ এনवायरमेਂਟ ਲੱਗਦਾ ਕਿ ਨਹੀਂ? ਵੇਖੋ, ਕੁੱਕੜ ਕੁੱਕੜੀਆਂ ਵੀ ਰੱਖੇ ਇਹਨਾਂ ਨੇ, ਪਰ ਇਹ ਬਿਜਲੀ ਨਹੀਂ ਕਨੈਕਟਡ ਇਹਨਾਂ ਦੇ ਘਰਾਂ ਨੂੰ। ਕਿੰਨੇ ਜ਼ਿਆਦੇ ਆਲਣੇ, ਪਸ਼ੂ ਪੰਛੀ, ਵੇਖੋ ਕਿੰਨਾ ਇਹਨਾਂ ਦੀ ਕੁਦਰਤ ਆ। ਇਹਦੇ ਵਿੱਚ ਇਹਨਾਂ ਪੂਰੇ ਘਰ ਜੇ ਬਣਾ ਕੇ ਲਾਏ ਆ ਔਰ ਘਰ ਨੂੰ ਨੰਬਰ ਲੱਗੇ ਹੋਏ, ਜਿਵੇਂ ਆਪਣੇ ਘਰਾਂ ਦੇ ਨੰਬਰ ਨਹੀਂ ਹੁੰਦੇ। ਆਹ ਸੀਟਾਂ ਬਣੀਆਂ ਪਿੱਛੇ ਸਮਾਨ ਰੱਖਣ ਲਈ। ਕਾਰਾਂ ਦੀ ਥਾਂ ਤੇ ਇਹ ਇਹੀ ਬੱਗੀਆਂ ਵਰਤਦੇ ਆ। ਅਮਰੀਕਾ ਦੇਸ਼ ਦੀ ਯਾਤਰਾ ਚੱਲਦੀ ਚੱਲਦੀ ਸੰਗਤ ਜੀ, ਆਪਾਂ ਤਕਰੀਬਨ ਅਮਰੀਕਾ ਦੇ ਅੱਧ ਵਿਚਕਾਰ ਜੇ ਖੜੇ ਆ। ਕੈਂਸਸ ਸਿਟੀ ਇੱਕ ਸ਼ਹਿਰ ਹੈ, ਜਿੱਥੋਂ ਆਪਾਂ ਘੰਟਾ ਕੁ ਅੱਗੇ ਇੱਧਰ ਆ ਗਏ ਆ ਜੀ।
ਘੰਟੇ ਕੁ ਆ ਗਏ ਜੀ।
ਹਾਂਜੀ, ਤੇ ਮੇਰੇ ਨਾਲ ਹਨ ਭਾਈ ਸੁੱਚਾ ਸਿੰਘ ਜੀ, ਜਿਹੜੇ ਗੁਰਦੁਆਰਾ ਸਾਹਿਬ ਜੀ ਦੇ ਮੁੱਖ ਸੇਵਾਦਾਰ ਹਨ, ਤੇ ਭਾਈ ਸੁਰਿੰਦਰ ਸਿੰਘ ਜੀ ਨਿਮਾਣਾ, ਜਿਹੜੇ ਉੱਥੇ ਕਾਫੀ ਸਮੇਂ ਤੋਂ ਗ੍ਰੰਥੀ ਸਿੰਘ ਤੇ ਕੀਰਤਨੀ ਸਿੰਘ ਦੀ ਸੇਵਾ ਨਿਭਾ ਰਹੇ ਆ। ਅੱਜ ਅਸੀਂ ਇੱਕ ਖਾਸ ਥਾਂ ਵੇਖਣ ਚੱਲੇ ਆ। ਉਹ ਲੋਕ ਜਿਹੜਾ ਕਦੀ ਸਾਡੇ ਵੱਡੇ ਵਡੇਰੇ ਜੀਵਨ ਜਿਉਂਦੇ ਸੀ, ਬਿਜਲੀ ਤੋਂ ਬਿਨਾਂ, ਆ ਮੋਬਾਈਲਾਂ ਤੋਂ ਬਿਨਾਂ, ਟੀਵੀ ਤੋਂ ਬਿਨਾਂ, ਸਾਦਾ ਪੁਰਾਣਾ ਜੀਵਨ। ਤੇ ਉਹ ਜੇਮਸ ਪੋਰਟ ਹੈ ਜੀ, ਅੱਗੇ ਟਾਊਨ ਦਸ ਕੁ ਕਿਲੋਮੀਟਰ ਰਹਿ ਗਿਆ ਅੱਗੇ, ਦਸ ਪੰਦਰਾਂ, ਤੇ ਉੱਥੇ ਆਪਾਂ ਚੱਲ ਕੇ ਗੱਲ ਕਰਦੇ ਆਂ। ਪਰ ਉਸ ਤੋਂ ਪਹਿਲਾਂ ਆਓ ਵੀਡੀਓ ਸ਼ੁਰੂ ਕਰੀਏ ਤੇ ਬਜ਼ੁਰਗਾਂ ਨੂੰ ਫਤਿਹ ਬੁਲਾ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ ਵਾਹਿਗੁਰੂ ਜੀ।
ਲਓ ਜੀ, ਜੇਮਸ ਪੋਰਟ ਟਾਊਨ ਦੇ ਵਿੱਚ ਆਪਾਂ ਪਹੁੰਚ ਗਏ ਆ। ਲੋਕਾਂ ਦੀ ਵੀ ਰੌਣਕ ਆਪਾਂ ਨੂੰ ਦਿਖਣੀ ਸ਼ੁਰੂ ਹੋ ਗਈ। ਇਹ ਜਿਹੜੀਆਂ ਗੱਡੀਆਂ ਦਿਖਦੀਆਂ, ਮੈਨੂੰ ਲੱਗਦਾ ਬਾਹਰੋਂ ਲੋਕਾਂ ਦੀਆਂ ਆ ਜਾਂਦੀਆਂ ਹੋਣੀਆਂ। ਜਿਹੜੇ ਕੁਝ ਲੋਕ ਆ ਜਿਹੜੇ ਬਿਨ ਹਾਂਜੀ, ਇਹ ਇੱਥੇ ਇੱਥੇ ਦੋ ਤਰ੍ਹਾਂ ਦੇ ਲੋਕ ਹਨ, ਇੱਕ ਤੇ ਜਿਹੜੇ ਵਰਤਦੇ ਹਨ ਤੇ ਇੱਕ ਜਿਹੜੇ ਨਹੀਂ ਵਰਤਦੇ।
ਨਹੀਂ ਨਹੀਂ, ਇਹ ਇਹ ਲੋਕ ਦੂਜੇ ਲੋਕ ਆ। ਇਹ ਇਹ ਆਮ ਲੋਕ ਆ।
ਸੋ ਆਪਾਂ ਨੂੰ ਦੋਵੇਂ ਪੱਖ ਵੇਖਣ ਨੂੰ ਮਿਲਣਗੇ। ਤੇ ਹੁਣ ਆਪਾਂ ਟਾਊਨ 'ਚ ਅੱਗੇ ਲੱਭਦੇ ਹਾਂ ਟਾਂਗੇ ਵਗੈਰਾ ਇੱਥੇ ਚੱਲਦੇ ਹੋਏ। ਆਹ ਵੇਖੋ, ਹੁਣ ਇੱਥੇ ਟਾਂਗੇ ਦੇ ਉੱਤੇ ਆ ਰਹੇ ਲੋਕ ਪਰਿਵਾਰ ਸਮੇਤ, ਬੱਚੇ ਵੀ ਤਿੰਨ ਚਾਰੇ ਉੱਥੇ। ਪਿੰਡ ਜਿਹਦੇ ਵਿੱਚ ਆਪਾਂ ਪਹੁੰਚ ਗਏ ਆ, ਇੱਥੇ ਹੁਣ ਤੁਹਾਨੂੰ ਬਹੁਤ ਕੁਝ ਪੁਰਾਣਾ ਦਿਖਾਉਣਾ ਹੈ। ਆਪਣੇ ਨਾਲ ਦੇ ਤੇ ਮਿਲ ਪਏ ਗੋਰੇ ਨੂੰ। ਇੱਕ ਤੇ ਇਹ ਫੌਜ ਆਪਾਂ ਨੂੰ ਪੈਂਦੀ ਹੈ, ਕਿਉਂ ਭਾਈ ਅਸੀਂ ਤੈਨੂੰ ਕੀ ਕਿਹਾ ਵਾ, ਤੂੰ ਨਿੱਕਾ ਜਿਹਾ ਤੇ ਹੈਗਾ ਵਾ, ਇੰਨੀ ਦੂਰੋਂ ਅਸੀਂ ਆਏ ਆ ਤੈਨੂੰ ਮਿਲਣ, ਹੁਣ ਤੂੰ ਭੱਜਦਾ ਸਾਡੇ ਤੋਂ, ਹੈਂ, ਇੱਦਾਂ ਨਾ ਕਰ। ਤੇ ਇਹ ਗੋਰੇ ਨਾਲ ਗੱਲ ਕਰ ਰਹੇ ਆ। ਇਹ ਇਹਨਾਂ ਨੂੰ ਐਮਿਸ਼ ਕਮਿਊਨਿਟੀ ਕਹਿੰਦੇ, ਐਮਿਸ਼ ਲੋਕ ਹਨ। ਤੇ ਉਹ ਜਿਹੜਾ ਕੈਮਰੇ ਤੇ ਆਉਣਾ, ਉਹ ਕਹਿੰਦਾ ਮੈਨੂੰ ਨਹੀਂ ਪਸੰਦ ਹੈਗਾ। ਆਹ ਵੇਖੋ ਬੱਗੀ ਹੈ ਜੀ, ਅੱਗੇ ਘੋੜੇ, ਆਹ ਸੀਟਾਂ ਬਣੀਆਂ ਪਿੱਛੇ ਸਮਾਨ ਰੱਖਣ ਲਈ। ਕਾਰਾਂ ਦੀ ਥਾਂ ਤੇ ਇਹ ਇਹੀ ਬੱਗੀਆਂ ਵਰਤਦੇ ਆ। ਹੁਣੇ ਆਪਾਂ ਜਦੋਂ ਦੁਕਾਨਾਂ ਤੇ ਜਾਵਾਂਗੇ, ਇੱਦਾਂ ਦੀਆਂ ਬੱਗੀਆਂ ਜਿਨ੍ਹਾਂ ਦੇ ਵਿੱਚ ਪਰਿਵਾਰ ਬੈਠ ਕੇ ਆਉਂਦਾ ਹੈ। ਅੱਜ ਕੱਲ੍ਹ ਕਿਉਂਕਿ ਮੌਸਮ ਸੋਹਣਾ ਹੈ, ਇਸ ਕਰਕੇ ਖੁੱਲ੍ਹੀਆਂ ਬੱਗੀਆਂ ਜ਼ਿਆਦੀਆਂ ਵਰਤ ਰਹੇ ਆ। ਤੇ ਆਹ ਇਹਨਾਂ ਨੇ ਟ੍ਰੇਲਰ, ਜਿਵੇਂ ਆਪਾਂ ਅੱਜ ਕੱਲ੍ਹ ਕਾਰਾਂ ਵਾਲੇ ਟ੍ਰੇਲਰ ਆ, ਆਹ ਘੋੜਿਆਂ ਵਾਲਾ ਟ੍ਰੇਲਰ ਆ। ਤੇ ਭਾਈ ਸਾਹਿਬ ਦੱਸ ਰਹੇ ਵੀ ਇਹ ਇਹਦੇ ਮਗਰ, ਬੱਗੀ ਦੇ ਮਗਰ ਟੋਹ ਆ, ਟੋਹ ਬਾਰ ਉਹੀ ਹੈ ਜਿਹੜਾ ਗੱਡੀ ਦੇ ਉੱਤੇ ਲੱਗਾ ਹੁੰਦਾ ਆਪਣੇ, ਇਹਦੇ ਮਗਰ ਜਿਵੇਂ ਮਗਰ ਇੱਕ ਹੋਰ ਟ੍ਰੇਲਰ ਪਾ ਦਿੰਦੇ ਸਮਾਨ ਵਾਸਤੇ।
ਜਦੋਂ ਅਮਰੀਕਾ ਬਾਰੇ ਆਪਾਂ ਸੋਚਦੇ ਹਾਂ ਤੇ ਇੰਨਾ ਡਿਵੈਲਪਡ ਕੰਟਰੀ ਹੈ, ਜਹਾਜ਼ਾਂ ਦੀ, ਵੱਡੀਆਂ ਵੱਡੀਆਂ ਗੱਡੀਆਂ ਦੀ, ਵੱਡੇ ਵੱਡੇ ਹਾਈਵੇਆਂ ਦੀ ਗੱਲ ਚੱਲਦੀ ਹੈ, ਪਰ ਇਹ ਉਹ ਲੋਕ ਹਨ ਜਿਹੜੇ ਨਾ ਹਾਈਵੇ ਵਰਤਦੇ ਹਨ, ਨਾ ਕਹਿ ਲਓ ਜਹਾਜ਼ ਵਰਤਦੇ ਹਨ। ਇਹ ਬਹੁਤ ਸਾਦਾ ਜੀਵਨ ਜਿਉਂਦੇ ਹਨ, ਜਿਹੜਾ ਸਾਡੇ ਕਦੇ ਪੂਰਵਜ ਵੱਡੇ ਜੀਂਦੇ ਸੀਗੇ, ਤੇ ਬਿਲਕੁਲ ਸਾਦਾ ਘੋੜਿਆਂ ਦੇ ਉੱਤੇ ਸਫ਼ਰ ਕਰਦੇ ਹਨ। ਜਦੋਂ ਅਸੀਂ ਸਿੱਖ ਇਤਿਹਾਸ ਵੀ ਪੜ੍ਹਦੇ ਹਾਂ ਤੇ ਵੇਖਦੇ ਹਾਂ ਕਿੱਦਾਂ ਘੋੜਿਆਂ ਦੇ ਨਾਲ ਪਿਆਰ ਕਰਦੇ ਸਨ ਸਿੰਘ। ਸੋ ਇੱਥੇ ਜਿਵੇਂ ਹੁਣ ਕੱਚੀ ਜੀ ਸੜਕ ਆ, ਵੇਖੋ ਗੱਡੀਆਂ ਦੇ ਉੱਤੇ ਘੱਟਾ ਪਿਆ, ਵੇਖੋ ਕਿੱਦਾਂ ਉੱਤੇ ਘੱਟਾ ਪਿਆ ਹੋਇਆ। ਕਈ ਕਈ ਤੇ ਉਹ ਵੇਖੋ ਗੱਡੀਆਂ ਪਿੱਛੋਂ ਚਿੱਟੀਆਂ ਹੋਈਆਂ ਵਾ। ਇੰਨੀ ਡਸਟ ਦੇ ਵਿੱਚ ਜੇ ਕਿਤੇ ਆਪਾਂ ਦੋ ਮਿੰਟ ਬਾਹਰ ਖਲੋ ਗਏ ਨਾ, ਫਿਰ ਪਤਾ ਲੱਗ ਜਾਣਾ। ਜਿੱਥੇ ਇੰਨੀ ਗੱਡੀਆਂ ਦੀ ਪਾਰਕਿੰਗ ਆ ਨਾ, ਉੱਥੇ ਆਹ ਪਾਰਕਿੰਗ ਜਿਹੜਾ ਪੱਕਾ ਕੀਤਾ ਹੋਇਆ ਥਾਂ, ਇਹ ਸਿਰਫ ਘੋੜਿਆਂ ਵਾਸਤੇ ਆ। Can we have one vanilla shake small? ਹਾਂ, two vanilla cones and one iced coffee. ਆਹ ਵੇਖੋ, ਇੱਥੇ ਇੰਨੀਆਂ ਆਈਟਮਾਂ ਨਾ, ਉਹ 'ਚੋਂ ਇੱਕ ਚੀਜ਼ ਬੜੀ ਖਾਸ ਆ, ਭਾਈ ਸਾਹਿਬ ਨੇ ਪੁਆਇੰਟ ਆਊਟ ਕੀਤੀ, ਬੋਟਲਡ ਵਾਟਰ ਸਿਰਫ ਪਝੱਤਰ ਸੈਂਟ ਦਾ ਹੈ, ਜਿਹੜਾ ਕਿ ਹੋਰ ਮੈਨੂੰ ਲੱਗਦਾ ਨਹੀਂ ਅਮਰੀਕਾ 'ਚ ਕਿਤੇ ਇੰਨਾ ਸਸਤਾ ਕਿਤੇ ਮਿਲਦਾ ਹੋਣਾ ਹੈ। ਭਾਈ ਸਾਹਿਬ ਜੀ ਸ਼ੇਕ ਛਕ ਰਹੇ ਆ, ਇੱਧਰ ਆ ਦੋ ਆ ਗਈਆਂ ਵਾ, ਤੇ ਭਾਈ ਸਾਹਿਬ ਅਜੇ ਆਈਸ ਕਾਫੀ ਉਡੀਕ ਰਹੇ ਹੈ।
ਮੈਂ ਨਹੀਂ ਹਾਲੇ, ਮੇਰੀ ਤਾਂ ਮੈਂ ਠੰਡਾ ਆਦਮੀ ਆ।
ਠੰਡਾ। ਉਹ ਚਲ ਗਈ ਬੱਗੀ। ਹੁਣ ਜਦੋਂ ਪਿੱਛੇ ਵੇਖਿਆ ਸੀ ਅਸੀਂ ਉਹ ਆਪਣਾ ਤਾਂਗਾ ਜਿਹਾ, ਤਾਂ ਉਹਦੇ ਵਿੱਚ ਕੁਝ ਬੀਬੀਆਂ ਭੈਣਾਂ ਸੀਗੀਆਂ। ਉਹ ਚਾਹੁੰਦੇ ਨਹੀਂ ਕਿ ਉਹਨਾਂ ਦੀ ਵੀਡੀਓ ਬਣੇ, ਜਿਹੜੀ ਕਿ ਆਪਾਂ ਨੂੰ ਰਿਸਪੈਕਟ ਕਰਨਾ ਚਾਹੀਦਾ ਹੈ, ਕਿਉਂਕਿ ਇਹ ਲੋਕ ਵੇਖੋ ਵੈਸਟਰਨ ਕਲਚਰ ਅਸੀਂ ਕਹਿੰਦੇ ਆ, ਉਸ ਵੈਸਟਰਨ ਕਲਚਰ ਦੇ ਵਿੱਚ ਵੀ ਇਸ ਵੈਸਟਰਨ ਕਲਚਰ ਦਾ ਬਿਲਕੁਲ ਉਹਨਾਂ ਤੇ ਪ੍ਰਭਾਵ ਨਹੀਂ। ਬੜੇ ਸਾਦੇ ਕੱਪੜੇ ਤੇ ਉਹ ਕੱਪੜੇ ਪਾ ਕੇ ਹੀ ਉਹ ਆਪਣੇ ਆਪ ਨੂੰ ਮਾਣਮੱਤਾ ਸਮਝਦੇ ਹਨ। ਸੋ ਆਹ ਘਰ ਬਣੇ ਹੋਏ ਹਨ ਤੇ ਬਹੁਤਾਤ ਘਰਾਂ ਵਿੱਚ ਇੱਥੇ ਬਿਜਲੀ ਨਹੀਂ ਵਰਤੀ ਜਾਂਦੀ। ਵੈਸੇ ਇਹ ਖੰਭੇ ਨਾਲ ਨਾਲ ਰੋਡ ਤੇ ਜਾ ਰਹੇ ਹਨ, ਕੁਛ ਘਰ ਬਿਜਲੀ ਵਰਤਦੇ ਹਨ, ਤੇ ਜਿਹੜੇ ਅਸਲੀ ਐਮਿਸ਼ ਐਮਿਸ਼ ਪਰਿਵਾਰ ਆ ਜਿਹੜੇ ਬਿਲਕੁਲ ਬਿਜਲੀ ਨਹੀਂ ਵਰਤਦੇ, ਉਹ ਘਰ ਵੀ ਅੱਗੇ ਵੇਖਾਂਗੇ ਕੋਈ ਨਾ ਕੋਈ ਜਿਹਨੂੰ ਕੋਈ ਕਨੈਕਸ਼ਨ ਨਹੀਂ ਹੈਗਾ। ਇਹਨਾਂ ਦੇ ਜਿਹੜੇ ਇਕਵਿਪਮੈਂਟ ਆ, ਜਿਹੜਾ ਖੇਤੀ ਕਰਨ ਵਾਲਾ ਸਾਰਾ ਸਾਜੋ ਸਮਾਨ ਆ, ਉਹ ਸਾਜੋ ਸਮਾਨ ਵੀ ਸਾਰਾ ਪਸ਼ੂਆਂ ਵਾਲਾ। ਹੁਣ ਆਹ ਘਰ ਵੀ ਦੇਖੋ ਤੁਸੀਂ, ਇਹਨੂੰ ਬਿਜਲੀ ਕਨੈਕਟ ਨਹੀਂ ਹੈਗੀ, ਖੰਭੇ ਉਧਰ ਜਾ ਰਹੇ ਹਨ। ਪੰਛੀਆਂ ਦਾ ਵੇਖੋ ਕਿੰਨਾ ਜ਼ਿਆਦਾ ਆ ਗਿਆ, ਕਿੰਨੇ ਜ਼ਿਆਦੇ ਆਲਣੇ ਪਸ਼ੂ ਪੰਛੀ, ਵੇਖੋ ਕਿੰਨਾ ਇਹਨਾਂ ਦੀ ਕੁਦਰਤ ਆ। ਇਹਦੇ ਵਿੱਚ ਇਹਨਾਂ ਪੂਰੇ ਘਰ ਜੇ ਬਣਾ ਕੇ ਲਾਏ ਆ। ਰੁਕਿਓ ਇੱਕ ਮਿੰਟ। ਉਹ ਘਰ ਨੂੰ ਨੰਬਰ ਲੱਗੇ ਹੋਏ, ਜਿਵੇਂ ਆਪਣੇ ਘਰਾਂ ਦੇ ਨੰਬਰ ਨਹੀਂ ਹੁੰਦੇ, ਉਹ ਘਰਾਂ ਦੇ ਉੱਤੇ ਨੰਬਰ ਵੀ ਲੱਗੇ ਹੋਏ ਆ। ਸੈਂਤੀ ਨੰਬਰ ਆਲਣਾ, ਥੱਲੇ ਚੌਂਤੀ ਆ। ਜੇ ਇੱਧਰ ਵੇਖੀਏ, ਇੱਧਰ ਵੀ ਨੰਬਰ ਪੜ੍ਹੇ ਜਾ ਰਹੇ ਆ, ਅਠਾਹਠ, ਸਤਾਹਠ, ਛਿਆਹਠ। ਇਹ 'ਚ ਮੈਨੂੰ ਲੱਗਦਾ ਕੋਈ ਵੀਰ ਹੀ ਆ ਜਿਹੜਾ ਟੋਪੀ ਪਾ ਕੇ ਬੈਠਾ ਆ। ਵੇਖੋ ਜਾ ਰਿਹਾ ਤਾਂਗਾ ਜਿਹਾ, ਵਾਹ ਜੀ ਵਾਹ।
ਇਹਨਾਂ ਨੇ ਪਸੰਦ ਕੀਤਾ, ਅਸੀਂ ਬਾਏ ਬਾਏ ਵੀ ਕੀਤਾ, ਵੇਵ ਵੀ ਕੀਤਾ ਇਹਨਾਂ ਨੂੰ। ਸੋ ਘਰ ਤੇ ਇਹਨਾਂ ਦੇ ਉਦਾਂ ਦੇ ਹੀ ਹੈ ਜਿੱਦਾਂ ਦੇ ਆਪਣੇ ਬਾਕੀ ਸਾਰੇ ਘਰ ਹੁੰਦੇ ਹਨ, ਪਰ ਇਹ ਬਿਜਲੀ ਨਹੀਂ ਕਨੈਕਟਡ ਇਹਨਾਂ ਦੇ ਘਰਾਂ ਨੂੰ, ਵੇਖੀ ਕਈਆਂ ਨੂੰ। ਤੇ ਸੋ ਆਹ ਸੋਹਣਾ ਵੇਖੋ ਦ੍ਰਿਸ਼। ਅਸੀਂ ਹੁਣੇ ਇੱਥੇ ਆਏ ਜਦੋਂ, ਤੇ ਆ ਪਹਿਲਾਂ ਪੁੱਛਣ ਦਾ ਮੇਰਾ ਸੁਭਾਅ ਹੈ ਕਿ ਅਸੀਂ ਵੀਡੀਓ ਬਣਾ ਲਈਏ ਕਿ ਨਾ ਬਣਾ ਲਈਏ, ਤੇ ਉਹ ਭੈਣ ਕਹਿੰਦੀ ਕਿ ਨਹੀਂ, ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਸਾਨੂੰ ਵੀਡੀਓ ਚ ਲਓ। ਪਰ ਇਹਨਾਂ ਦਾ ਪਹਿਰਾਵਾ ਬੜਾ ਸਾਦਾ ਸੀ, ਗੱਲ ਕਰਨ ਦਾ ਢੰਗ ਬੜਾ ਸਾਦਾ ਸੀ, ਤੇ ਉਹਨਾਂ ਨੇ ਦੱਸਿਆ ਕਿ ਉਹ ਉਹਨਾਂ ਦੀ ਕਮਿਊਨਿਟੀ ਬਹੁਤ ਗਰੋ ਹੋ ਰਹੀ ਆ। ਬਹੁਤ ਸਾਰੇ ਲੋਕ ਅੱਜ ਕੱਲ੍ਹ ਇਹ ਚੂਜ਼ ਕਰ ਰਹੇ ਆ ਵੀ ਇਦਾਂ ਹੀ ਜੀਵਿਆ ਜਾਵੇ, ਕਿਉਂਕਿ ਜਿਵੇਂ ਆਪਾਂ ਅੱਜ ਕੱਲ੍ਹ ਆ ਫੋਨਾਂ ਦੇ ਗੈਜਟਸ ਤੋਂ ਜਿਹੜੀ ਸਟ੍ਰੈਸ ਥਰੂ ਜਾ ਰਹੇ ਆ, ਜਿਹੜੇ ਲੋਕ ਇਹ ਨਹੀਂ ਯੂਜ਼ ਕਰਦੇ, ਵੇਖੋ ਦਿਨੇ ਆਪਣਾ ਕੰਮਕਾਰ ਕਰ ਰਹੇ ਆ, ਰਾਤ ਨੂੰ ਕਿੰਨਾ ਆਪਣੇ ਪਰਿਵਾਰ ਨਾਲ ਬੈਠ ਕੇ ਕੋਈ ਚਾਰ ਚੰਗੀਆਂ ਗੱਲਾਂ ਕਰਕੇ ਤੇ ਸੌਂ ਜਾਂਦੇ ਹੋਣਗੇ। ਸੋ ਇਹ ਇਹਨਾਂ ਦਾ ਇੱਕ ਬਿਜ਼ਨਸ ਆ ਜਿੱਥੇ ਆਪ ਹੀ ਚੀਜ਼ ਵਗੈਰਾ ਬਣਾਉਂਦੇ ਹਨ। ਜਿੰਨਾ ਵੀ ਸਮਾਨ ਹੈ ਇਸ ਸਟੋਰ ਵਿੱਚ ਸਾਰਾ ਇਹਨਾਂ ਦਾ ਇੱਥੋਂ ਲੋਕਲ ਹੀ ਆ, ਲੋਕਲ ਬਣਾਉਂਦੇ ਆ ਤੇ ਲੋਕਲ ਹੀ ਵਰਤਦੇ ਆ। ਤੇ ਅਸੀਂ ਅੱਗੇ ਪ੍ਰੋਡਕਟਸ ਦੇਖ ਰਹੇ ਸੀਗੇ ਹੋਰ, ਆਹ ਮੈਪਲ ਸੀਰਪ ਆ, ਹੋਰ ਕੱਪੜੇ ਲੀੜੇ ਛੋਟੇ ਛੋਟੇ। ਤੇ ਇੱਥੇ ਚੀਜ਼ ਅੱਜ ਬਣਾ ਨਹੀਂ ਰਹੇ, ਪਰ ਇਹਨਾਂ ਦਾ ਆਪਣਾ ਇੱਥੋਂ ਦਾ ਬਣਿਆ ਹੋਇਆ ਚੀਜ਼ ਆ। ਤੇ ਭਾਈ ਸਾਹਿਬ ਉਹਨਾਂ ਨੇ ਹੁਣੇ ਸ਼ਹਿਦ ਖਰੀਦਿਆ। ਆ ਵੀ ਜਿਹੜਾ ਰॉ ਸ਼ਹਿਦ ਆ ਇੱਥੋਂ ਦਾ, ਇਹਨਾਂ ਦਾ ਆਪਣਾ ਓਰੀਜਨਲ ਹੈ। ਜਿੰਨੇ ਪ੍ਰੋਡਕਟ ਹਨ ਜੀ ਸਾਰੇ ਓਰੀਜਨਲ। ਛੋਟੇ ਛੋਟੇ ਬੱਚੇ ਆ ਜਿਹੜੇ ਲੈਮਨੇਡ ਪਾ ਕੇ ਦੇਂਦੇ ਆ, ਬਾਹਰ ਬੈਠੇ ਆ।
Take a cookie if you want one.
ਕੁੱਕੀ ਟਰਾਈ ਕਰ ਲਓ ਇੱਕ ਇੱਕ। ਹਾਂਜੀ, ਆਪਾਂ ਥੋੜੀ ਡੋਨੇਸ਼ਨ ਦੇ ਦਿੰਨੇ ਆ।
Okay, give it to this man. He wants the lemonade.
ਤੇ ਆਹ ਛੋਟਾ ਭਚੰਗੀ ਇਹਨਾਂ ਦਾ ਇੱਕ, ਆਹ ਸਾਡਾ ਭਚੰਗੀ ਹੈ ਖਾਲਸਾ।
Tea? Is it good?
ਇਹ ਜਿਹੜੇ ਕੁੱਕੀ ਆ ਤੇ ਆਹ ਜਿਹੜਾ ਜੂਸ ਆਪਾਂ ਨੂੰ ਦਿੱਤਾ ਜਾ ਰਿਹਾ, ਇਹਦੇ ਕੋਈ ਪੈਸੇ ਨਹੀਂ ਲੈ ਰਹੇ, ਸਿਰਫ ਆਪਣੀ ਮਰਜ਼ੀ ਨਾਲ ਕਿਸੇ ਨੇ ਦੇਣੇ, ਕਿਉਂਕਿ ਬੱਚੇ ਜਿਹੜੇ ਆ ਆਪਣੇ ਲਈ ਪੈਸੇ ਰੇਜ਼ ਕਰ ਰਹੇ। ਕਿੰਨੇ ਪਿਆਰੇ ਮਾਸੂਮ ਜਿਹੇ ਚਿਹਰੇ ਛੋਟੇ ਛੋਟੇ।
And where did you guys get it from?
ਪਿੰਡਾਂ ਜਿਹੇ ਵਾਲਾ ਬਿਲਕੁਲ ਇਨਵਾਇਰਨਮੈਂਟ ਲੱਗਦਾ ਕਿ ਨਹੀਂ? ਵੇਖੋ ਕੁੱਕੜ ਕੁੱਕੜੀਆਂ ਵੀ ਰੱਖੇ ਇਹਨਾਂ ਨੇ, ਅੰਦਰ ਖਾਨੇ ਬਣੇ ਹੋਏ ਆ ਸਾਰੇ। ਕੁੱਕੜ ਕੁੱਕੜੀਆਂ ਵੀ ਸਾਡੇ ਵਾਲੀ ਵੇਖ ਰਹੇ ਵੀ ਇਹ ਕਿੱਥੋਂ ਆ ਗਏ ਆ। ਜਾਂਦਿਆਂ ਜਾਂਦਿਆਂ ਨਜ਼ਰ ਪੈ ਗਈ, ਟੂਟੀ ਵੇਖੀ ਆਪਾਂ। ਟੂਟੀ ਕਿੱਦਾਂ ਦੀ ਹੈ? ਸਾਦੀ ਜੀ ਬਿਲਕੁਲ, ਪੁਰਾਣਾ ਕੋਈ ਡਿਜ਼ਾਈਨ ਹੈ। ਮਿੱਟੀ ਪੈ ਪੈ ਕੇ ਆਪਣੀ ਗੱਡੀ ਦਾ ਕੀ ਬਣ ਗਿਆ। ਇੱਕ ਪਾਸੇ ਅਸੀਂ ਲੋਕ ਆ ਕਿੱਥੇ ਪੰਜਾਬ ਇੰਡੀਆ 'ਚ ਬੈਠੇ ਜਿਹੜੇ ਵੈਸਟਰਨ ਕਲਚਰ 'ਚ ਰੰਗੇ ਗਏ ਹੌਲੀ ਹੌਲੀ, ਇੱਕ ਪਾਸੇ ਇਹ ਲੋਕ ਹਨ ਜਿਹੜੇ ਅਮਰੀਕਨ ਹਨ, ਇੱਥੋਂ ਦੇ ਬੋਰਨ ਹਨ, ਤੇ ਇਹਨਾਂ ਨੇ ਆਪਣੇ ਆਪ ਨੂੰ ਬਿਲਕੁਲ ਵੈਸਟਰਨ ਕਲਚਰ ਦੇ ਵਿੱਚ ਟੱਚ ਨਹੀਂ ਹੋਣ ਦਿੱਤਾ। ਕਿੰਨਾ ਇਹਨਾਂ ਦਾ ਜੀਵਨ ਸਾਦਾ ਹੈ, ਇਹ ਵੀ ਪਤਾ ਲੱਗਾ ਕਿ ਆਪਣੇ ਬੱਚਿਆਂ ਨੂੰ ਸਕੂਲਾਂ 'ਚ ਬਾਹਰ ਨਹੀਂ ਕਿਤੇ ਪੜ੍ਹਨ ਭੇਜਦੇ। ਇਹਨਾਂ ਦੇ ਬੱਚੇ ਇੱਥੇ ਹੀ ਇਹਨਾਂ ਦੀ ਕਮਿਊਨਿਟੀ ਪੜ੍ਹਦੀ, ਗਰੋਇੰਗ ਕਮਿਊਨਿਟੀ ਹੈ, ਨੰਬਰ ਇਹਨਾਂ ਦੇ ਵੱਧ ਰਹੇ ਆ। ਮੈਨੂੰ ਲੱਗਦਾ ਜਿਉਂ-ਜਿਉਂ ਲੋਕ ਇਹ ਟੈਕਨੋਲੋਜੀ ਤੋਂ ਅਪਸੈਟ ਹੁੰਦੇ ਹੋਣੇ ਆ, ਉਹਨਾਂ ਦਾ ਵੀ ਦਿਲ ਕਰਦਾ ਹੋਣਾ ਕਿ ਅਸੀਂ ਆਪਣਾ ਸਾਦਾ ਸਾਦਾ ਜੀਵਨ ਜੀਵੀਏ। ਸੋ ਇੱਥੇ ਆਣ ਕੇ ਬਹੁਤ ਕੁਝ ਸਿੱਖਣ ਨੂੰ ਹੈ। ਉੱਥੇ ਇਹਨਾਂ ਦੀ ਇੱਕ ਗੱਲ ਇਹ ਵੀ ਹੈ ਕਿ ਇਹਨਾਂ ਲੋਕਾਂ ਨੂੰ ਰਿਸਪੈਕਟ ਦੇਣੀ ਬਹੁਤ ਜ਼ਰੂਰੀ ਹੈ ਕਿ ਇਹ ਲੋਕ ਸਾਡੇ ਆਉਣ ਨਾਲ ਡਿਸਕੰਫਰਟ ਨਾ ਫੀਲ ਕਰਨ, ਕਿਉਂਕਿ ਜਦੋਂ ਅਸੀਂ ਜਿਵੇਂ ਕੈਮਰਾ ਦਾਸ ਨੇ ਬਹੁਤ ਸੰਕੋਚ ਕੇ ਰੱਖਿਆ ਅੱਜ ਕੈਮਰਾ, ਕਿ ਉਹਨਾਂ ਨੂੰ ਕੈਮਰਿਆਂ ਦੀ, ਕਿਉਂਕਿ ਉਹ ਚੀਜ਼ ਇਹ ਪਸੰਦ ਨਹੀਂ ਕਰਦੇ ਟੈਕਨੋਲੋਜੀ। ਬਾਹਰਲੀਆਂ ਕਮਿਊਨਿਟੀਆਂ ਨਾਲ ਇਹ ਓਨਾ ਕੁ ਡੀਲ ਕਰਦੇ ਜਿੰਨਾ ਕਿ ਇਹਨਾਂ ਨੂੰ ਬਿਜ਼ਨਸ ਦੇ ਲਈ ਡੀਲ ਕਰਨਾ ਪੈਂਦਾ ਹੈ। ਜਿਹੜੀ ਪਰਸਨਲ ਲਾਈਫ ਹੈ, ਉਹ ਬਹੁਤ ਕਲੋਜ਼ਡ, ਆਪਣੇ ਤੇ ਆਪਣੇ ਪਰਿਵਾਰਾਂ ਤੱਕ ਸੀਮਿਤ ਰਹਿੰਦੇ ਹਨ ਤੇ ਆਪਣੀ ਕਮਿਊਨਿਟੀ ਤੱਕ ਸੀਮਿਤ ਰਹਿੰਦੇ ਹਨ। ਇਹ ਬੇਕਰੀ ਹੈ ਜੀ, ਕੰਟਰੀ ਸਾਈਡ ਬੇਕਰੀ। ਸੋਚ ਰਹੇ ਸੀ ਵੀ ਆਪਣੇ ਉੱਥੇ ਕੋਈ ਗੱਡੀ ਲੈ ਲੇ ਨਾ ਆਂਢ ਗਵਾਂਢ, ਤੇ ਗਵਾਂਢੀ ਦਾ ਜੀਣਾ ਮੁਸ਼ਕਲ ਹੋ ਜਾਂਦਾ ਹੈ।
ਹਾਂਜੀ। ਕਿਉਂ ਲੈ ਲਈ?
ਤੇ ਇਹ ਲੋਕ ਇੰਨਾ ਇੱਥੇ ਜੀ ਰਹੇ ਹਨ, ਇੰਨੀਆਂ ਗੱਡੀਆਂ ਵੀ ਇੱਥੇ ਆਉਂਦੀਆਂ ਹਨ, ਲੋਕ ਵੀ ਬਾਹਰੋਂ ਆਉਂਦੇ ਹਨ, ਇੱਥੇ ਦੇ ਲੋਕ ਵੀ ਗੱਡੀਆਂ ਵਰਤਦੇ, ਪਰ ਲਾਗੇ ਹੀ ਇਹਨਾਂ ਦਾ ਘਰ ਹੁੰਦਾ ਹੈ ਜਿੱਥੇ ਨਾ ਇਹ ਬਿਜਲੀ ਵਰਤਦੇ ਹਨ, ਨਾ ਇਹ ਕੋਈ ਗੱਡੀ ਵਰਤਦੇ ਹਨ। ਖੇਤੀ ਵੀ ਘੋੜਿਆਂ ਦੇ ਨਾਲ ਕਰਦੇ ਹਨ। ਬੱਚੇ ਬੜੇ ਐਕਸਕਲੂਡਡ ਰਹਿੰਦੇ ਹਨ। ਲਓ ਜੀ, ਫਾਈਨਲੀ ਆਪਾਂ ਨੂੰ ਇੱਕ ਹੋਰ ਘੋੜਾ ਲੱਭ ਗਿਆ ਜਾਂਦਾ ਹੋਇਆ। ਇੱਕ ਮਾਤਾ ਚਲਾ ਰਹੀ ਹੈ, ਨਾਲ ਬੱਚਾ ਬੈਠਾ ਸੀ। ਵੇਖੋ ਜਾਂਦਾ, ਟੌਰ ਵੇਖੋ ਤੁਸੀਂ ਇਹਨਾਂ ਦੀ। ਕੀ ਬਾਤ ਹੈ, ਕੀ ਬਾਤ ਹੈ। And you have always lived here?
Live here. Yep. Pretty much my whole life.
Good on you. All your life.
Yep.
Good to see you.
And uh, and see, you know, and you know, I farm, so that keeps me busy.
Okay.
And then I work at then I work out on job.
That's great. Okay.
So I put in about sixteen, twenty hours a day.
Oh, sixteen to twenty hours a day.
Yep.
You're doing very well. Okay. Nice to meet you. ਕਈ ਤਰ੍ਹਾਂ ਦੇ ਅਚਾਰ, ਜੈਮ, ਆਪਣੀਆਂ ਫੌਜਾਂ ਹੁਣ ਸਾਰਾ ਪ੍ਰੋਡਕਟ ਵੇਖ ਰਹੀਆਂ। ਬੇਕਰੀ ਨਾਈਸ, ਬੜੀ ਸਮੈਲ ਆ ਰਹੀ ਇੱਥੋਂ। ਜਿੱਦਾਂ ਦੇ ਆਪਣੇ ਗੋਂਦਵੇ ਲੱਡੂ ਹੁੰਦੇ ਨਾ, ਕਚੌੜੀ, ਉਦਾਂ ਦਾ ਹੀ ਬਣਾਇਆ ਹੋਇਆ ਗੋਲ ਜਿਹਾ ਉੱਤੋਂ। ਹੁਣ ਤੇ ਬਹੁਤ ਕੁਝ ਛਕ ਲਿਆ, ਨਾਲ ਲੈ ਕੇ ਜਾਣਾ ਤੇ ਕੁਝ ਲੈ ਜਾਂਦੇ। ਸਿਰ ਤੇ ਜਿਹੜੇ ਹੈਟ ਜੇ ਪਾਉਂਦੇ ਬੱਚਿਆਂ ਦੇ, ਟੋਪੀਆਂ ਬੱਚਿਆਂ ਦੀਆਂ ਸਿਰ ਤੇ ਪਾਉਣ ਵਾਲੀਆਂ। ਆਹ ਕੁਛ ਹੋਰ ਆ। ਹਾਂਜੀ, ਆਹ ਕੀ ਆ? ਇਹ ਤੇ ਛੋਟੇ ਬੱਚਿਆਂ ਦੀ ਨਿੱਕਰ ਜਿਵੇਂ ਹੁੰਦੀ ਉਹਦੇ ਵਰਗਾ, ਪਰ ਪਾਊਚ ਜਿਹਾ ਕੁਛ। ਇਹ ਹੈਗੀ ਜੀ visitor guide, step back in time. ਇਹ ਬੁੱਕ ਦੇ ਵਿੱਚ ਲਿਖਿਆ ਹੋਇਆ ਕਿ ਦੋ ਤਰ੍ਹਾਂ ਦੀ ਇਹਨਾਂ ਦੀ ਕਮਿਊਨਿਟੀ ਹੁੰਦੀ ਹੈ, ਐਮਿਸ਼ ਤੇ ਮੈਨੋਨਾਈਟ, ਤੇ ਨਾਲ ਡਿਫਰੈਂਸ ਲਿਖਿਆ ਹੈ ਕਿ ਬੇਸਿਕ ਲਾਈਫ ਸਟਾਈਲ ਦੋਵਾਂ ਦਾ ਇੱਕੋ ਹੀ ਹੈ। ਕ੍ਰਿਸਚੀਅਨਿਟੀ ਨੂੰ ਫੋਲੋ ਕਰਦੇ ਆ, ਘੋੜੇ, ਬੱਗੀ, electricity ਨਹੀਂ ਵਰਤਦੇ, ਟੈਲੀਫੋਨ ਨਹੀਂ ਵਰਤਦੇ, ਡਰੈਸ ਪਲੇਨ ਕਰਦੇ ਆ। ਤੇ ਇੱਕ ਚੀਜ਼ ਲਿਖੀ, "Education beyond the eighth grade is often considered more of a hazard than a asset", ਕਿ ਜਿਹੜੀ ਅੱਠਵੀਂ ਕਲਾਸ ਤੋਂ ਬਾਅਦ 'ਚ ਜਿਹੜੀ ਆ ਉਹ ਐਜੂਕੇਸ਼ਨ ਬਹੁਤੀ ਸ- ਚੰਗੀ ਨਹੀਂ ਸਮਝੀ ਜਾਂਦੀ। Teaching the children their heritage, ਇਹ ਬੜੀ ਵਧੀਆ ਗੱਲ ਆ। ਬੱਚਿਆਂ ਨੂੰ ਆਪਣੇ ਪਿੱਛੇ ਜੋ ਪਿਛੋਕੜ ਆ ਉਹਦਾ ਬਾਰੇ ਦੱਸਦੀਆਂ। ਤੇ children are considered to be a gift of God.
ਸੋ ਪੰਛੀ ਫੇਰ ਆ ਗਏ ਆ, ਹਰ ਥਾਂ ਹੀ ਇਹਨਾਂ ਨੇ ਪੰਛੀ ਇਦਾਂ ਰੱਖੇ ਹੋਏ ਆ। ਆ ਹੁਣ ਸਟੋਰ ਆ ਗਿਆ ਹੈ ਜੇਮਸ ਪੋਰਟ ਕੰਟਰੀ ਸਟੋਰ, ਤੇ ਆਪਾਂ ਹੁਣ ਇੱਥੇ ਵੀ ਅੰਦਰ ਚੱਲਦੇ ਆ। ਬਹੁਤ ਤਿੱਖਾ ਹੈ
ਹਾਂ,
ਇਹਦਾ ਤੇ ਆ ਹੈਂਡਲ ਜਿਹਾ ਕਿੱਡਾ ਸੋਹਣਾ ਵਾ, ਸਿਲਵਰ ਜਿਹਾ।
ਵਧੀਆ ਬਣਾਇਆ ਇਹਨਾਂ ਨੇ ਆ ਵੱਖਰਾ ਸਿਸਟਮ ਸਾਰਾ ਬਣਾਇਆ।
ਹਾਂਜੀ, ਆਹ ਵੇਖੋ ਕਿੱਦਾਂ ਚਮਕਦੇ ਹੈਂਡਲ ਵੀ। ਆਮ ਤੌਰ ਤੇ ਆਪਾਂ ਇਹਨਾਂ ਦੇ ਹੈਂਡਲ ਨਹੀਂ ਇਦਾਂ ਦੇ ਵੇਖੇ। ਕਾਫੀ ਸਿਹਤ ਵਾਸਤੇ ਸੋਹਣੇ ਸੋਹਣੇ ਤੇਲ ਆ ਵੱਖੋ ਵੱਖਰੇ, ਪਰ ਪੱਚੀ ਡਾਲਰ ਦਾ ਇੱਕ ਸ਼ੀਸ਼ੀ ਆ। ਸੋ ਅਸੀਂ ਵੇਖ ਵੂਖ ਕੇ ਜੇ ਛੱਡ ਹੀ ਦਿੱਤੀ, ਅਸੀਂ ਕਿ ਆਨਲਾਈਨ ਸਰਚ ਕਰਾਂਗੇ। ਕਹਿੰਦੇ ਉੱਗਣ ਵਾਲੇ ਉੱਗ ਪੈਂਦੇ ਆ ਧਰਤੀ ਦਾ ਸੀਨਾ ਪਾੜ ਕੇ, ਤੇ ਜਿਹੜੇ ਲੱਭਣ ਵਾਲੇ ਉਹ ਵੀ ਲੱਭ ਹੀ ਲੈਂਦੇ ਸਮਾਨ ਕੋਈ ਨਾ ਕੋਈ ਗਰੋਸਰੀ ਸ਼ਾਪ 'ਚ ਆ ਕੇ। ਹਾਂਜੀ, ਲੱਭ ਹੀ ਲਈਆਂ ਚੀਜ਼ਾਂ ਹੈ।
ਸਹੀ ਹੈ, ਇਹ ਤਾਂ ਜੀ ਭਾਗੇਵਾਨ ਵਾਸਤੇ ਹੈ, ਇਹ ਬੱਚਿਆਂ ਵਾਸਤੇ ਕੈਨੀਆਂ।
ਚਲ ਦੋ ਕੁ ਦਿਨ ਹੈਗੇ ਆ ਜੇ ਉੱਥੇ ਘਰੇ, ਇੱਥੇ ਫਿਰ ਇੰਜੋਏ ਕਰਦੇ ਆ ਖਾਣ ਪੀਣ ਦਾ ਕੰਮ।
ਮੈਂ ਤੁਹਾਨੂੰ ਕਿਹਾ ਚੱਲ ਨਾਲ।
ਆ ਸਾਡਾ ਸਿੰਘ ਅਜੇ ਜਿਹੜਾ ਵਾ, ਇਹਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਆ, ਹੋਰ ਦੋ ਚੌਂ ਸਾਲਾਂ ਨੂੰ ਇਹਨੂੰ ਵੀ ਗਰੋਸਰੀ ਸ਼ਾਪਿੰਗ ਕਰਨੀ ਪਿਆ ਕਰਨੀ ਹੈ। ਇੱਕ ਗੱਲ ਹੋਰ, ਅਸੀਂ ਨਾ ਇੱਥੇ ਜਦੋਂ ਬੱਚੇ ਸਾਨੂੰ ਇਕੱਲੇ ਮਿਲੇ ਕਿਤੇ ਵੀ, ਅਸੀਂ ਉਹਨਾਂ ਨੂੰ ਅਪਰੋਚ ਕੀਤਾ ਤੁਹਾਨੂੰ ਫੋਟੋ ਖਿੱਚ ਲਈਏ, ਤੇ ਉਹਨਾਂ ਨੂੰ ਫੋਟੋ ਵਰਡ ਸਮਝ ਹੀ ਨਹੀਂ ਆਉਂਦਾ, ਬਾਕੀ ਗੱਲ ਸਮਝ ਆਉਂਦੀ ਹੈ। ਉੱਥੋਂ ਐਂ ਲੱਗਦਾ ਕਿ ਜਿਵੇਂ ਉਹ ਇੰਨੇ ਦੂਰ ਆ ਇਹ ਮੋਬਾਈਲਸ ਤੋਂ ਕਿ ਉਹਨਾਂ ਇਹ ਵੀ ਨਹੀਂ ਪਤਾ ਕਿ ਫੋਟੋ ਖਿੱਚੀ ਜਾਣੀ। ਤੇ ਬੱਚੇ ਬੜੇ ਸ਼ਾਈ ਹੈ ਇੱਥੋਂ ਦੇ, ਉਹ ਬਹੁਤ ਤੁਹਾਡੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰਦੇ। ਅਜੇ ਸ਼ਾਪਿੰਗ ਅੰਦਰ ਚੱਲ ਰਹੀ ਹੈ, ਪਰ ਆਪਾਂ ਹੁਣ ਵੀਡੀਓ ਇੱਥੇ ਸਮਾਪਤ ਕਰਨ ਲੱਗੇ ਹਾਂ। ਭਾਈ ਸੁੱਚਾ ਸਿੰਘ ਜੀ ਹੁਣਾਂ ਦਾ ਖਾਸ ਤੌਰ ਤੇ ਬਹੁਤ ਧੰਨਵਾਦ ਆ। ਭਾਈ ਸਾਹਿਬ ਜੀ, ਆਪ ਆਪਣੇ ਰੁਝੇਵਿਆਂ ਚੋਂ ਟਾਈਮ ਕੱਢ ਕੇ ਆਪਾਂ ਨੂੰ ਇੰਨੀ ਦੂਰ ਲੈ ਕੇ ਆਏ ਆ, ਤੇ ਅਜੇ ਸਾਨੂੰ ਤਕਰੀਬਨ ਡੇਢ ਪੌਣੇ ਦੋ ਘੰਟੇ ਲੱਗ ਜਾਣੇ ਵਾਪਸ ਜਾਂਦੇ ਆ।
ਵਾਹਿ ਵਾਹਿਗੁਰੂ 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 ਜੀ। ਅੱਧਾ
ਆ ਡੇਢ ਦੋ ਪੌਣੇ ਦੋ ਘੰਟੇ ਅਜੇ ਲੱਗ ਜਾਣੇ ਆ।
ਤੁਸੀਂ ਚੱਲ ਕੇ ਆਏ ਆ ਆਸਟ੍ਰੇਲੀਆ ਤੋਂ, ਇੱਥੇ ਫਿਰ ਇੱਥੇ ਇਹ ਘਰ ਬੈਠੇ ਲੋਕਲ ਆ।
ਚਲੋ ਗੁਰੂ ਸਾਹਿਬ ਕਿਰਪਾ ਕਰਨ।
ਤੁਹਾਡਾ ਧੰਨਵਾਦ ਜੀ ਬਹੁਤ ਬਹੁਤ, ਕੋਈ ਗੱਲ ਨਹੀਂ।
ਬੜੀ ਇੱਛਾ ਸੀ ਇਸ ਥਾਂ ਤੇ ਆ ਕੇ ਵੇਖਣਾ ਕਿ ਇਹ ਪੁਰਾਣਾ ਸਮੇਂ 'ਚ ਜਿਹੜੀਆਂ ਇਹ ਗੱਲਾਂ ਜਿਵੇਂ ਘਰਾਂ 'ਚ ਸੁਣੀਆਂ ਸੀ ਨਾ ਬਜ਼ੁਰਗਾਂ ਕੋਲੋਂ ਕਿ ਬਜ਼ੁਰਗ ਐਦਾਂ ਪੁਰਾਣੇ ਲੋਕ ਜੀਂਦੇ ਸੀ, ਇੱਥੇ ਆ ਕੇ ਅੱਖੀਂ ਵੇਖਣ ਨੂੰ ਕੁਝ ਮਿਲਿਆ ਕਿ ਇਹ ਲੋਕ ਅੱਜ ਵੀ ਜਿਹੜੀ ਉਹ ਦੁਨੀਆ ਦੀ ਮਾਇਆ ਉਹ ਤੋਂ ਟੁੱਟ ਕੇ ਆਪਣੀ ਕਿਰਤ ਕਰਦੇ ਹਨ, ਆਪਣੇ ਬੱਚੇ ਪਾਲਦੇ ਹਨ ਤੇ ਬੜਾ ਆਪਣੇ ਆਪ ਨੂੰ ਵੈਸੇ ਧਰਮੀ ਲੋਕ ਹੁੰਦੇ ਹਨ ਤੇ ਵਧੀਆ ਜੀਵਨ ਜੀ ਰਹੇ ਹਨ ਤੇ ਮਾੜੀਆਂ ਸੰਗਤਾਂ ਤੋਂ ਬਚੇ ਆ।
ਜਾਓ ਹੈਗੀ ਆ ਜਾ।
ਤੇ ਗੁਰੂ ਸਾਹਿਬ ਕਿਰਪਾ ਕਰਨ, ਯਾਤਰਾ ਜਿੱਥੇ ਜਿੱਥੇ ਚੱਲੇਗੀ ਆਪ ਜੀ ਦੇ ਨਾਲ ਸਾਂਝਾਂ ਪੈਂਦੀਆਂ ਰਹਿਣਗੀਆਂ। ਚੈਨਲ ਨਿਸ਼ਾਨ ਸਿੰਘ ਆਸਟ੍ਰੇਲੀਆ ਸਬਸਕ੍ਰਾਈਬ ਜ਼ਰੂਰ ਕਰੋ। ਹੋਈਆਂ ਅਨੇਕਾਂ ਭੁੱਲਾਂ ਦੀ ਮਾਫੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।